ਬਿਆਸ ਦਰਿਆ ਦਾ ਪਾਣੀ ਵੇਖੋ, ਘਰਾਂ ਤੱਕ ਵੜ ਗਿਆ ਯਾਰ, ਹਰ ਇੱਕ ਦੇ ਪਿੰਡਾਂ ਤੱਕ। ਦਰਿਆ ਦਾ ਪਾਣੀ ਆ ਚੁੱਕੀ ਆ, ਇਹ ਟ੍ਰੇਨ ਚੱਲੀ ਆ। ਗੱਡੀ ਆ ਲਾ ਦੇ, ਕੋਈ ਸਪੋਰਟ ਨਹੀਂ ਹੈਗੀ, ਪਤਾ ਕੋਈ ਨਹੀਂ ਕਿਹੜੇ ਵੇਲੇ ਕਦੋਂ ਟੁੱਟ ਜੇ। ਸੋ ਅੱਜ 4 ਤਰੀਕ ਆ, 4 ਸਤੰਬਰ ਆ। ਸੋ ਅੱਜ ਧੁੱਪ ਵੀ ਲੱਗੀ ਹੋਈ ਆ, ਦੇਖੋ। ਕਹਿੰਦੇ ਨਹੀਂ, ਜਿਸ ਤਨ ਲਾਗੇ ਉਹੀ ਜਾਣੇ। ਸਾਹਮਣੇ ਪੁਲ ਆ। ਮੈਂ ਬਿਆਸ ਦਰਿਆ ਦੇ ਹਾਈਵੇ ਪੁਲ ਤੇ ਆ। ਹੈਪੀ ਬਾਈ ਇੱਥੇ ਹੁੰਦਾ ਮੇਨ ਗੇਟ। ਬਲੂ ਸਵੀਟਸ, ਪਤਾ ਹੀ ਸਮੋਸੇ ਫਰਾਈ ਕਰਦੇ ਪਏ ਨੇ। ਤੁਹਾਡਾ ਅੰਦਰ ਜਾ ਰਿਹਾ।
ਬਾਕੀ ਪਿੰਡਾਂ ਦੇ ਪਿੰਡ ਕਈ ਰੁੜ੍ਹ ਚੁੱਕੇ ਆ ਨਾ।
ਸਾਹਮਣੇ ਤੁਸੀਂ ਦੇਖਣ ਡਏ ਓ, ਉਹ ਟ੍ਰੇਨ ਦੀ ਪਟਰੀ ਆ। ਇੱਧਰੋਂ ਹੋਣ ਵਾਲਾ ਵਾ, ਬਾਕੀ ਸਾਰਾ ਉੱਥੋਂ ਤੱਕ ਕੰਪਲੀਟ ਹੋਇਆ। ਘੱਟਾ ਘੱਟਾ ਕਰ ਗਿਆ ਪੂਰਾ। It was very very ਜ਼ਿਆਦਾ ਜ਼ਿਆਦਾ ਘੱਟਾ। ਕਰ ਲਾਗੇ ਪੈਟਰੋਲ ਪੰਪ ਆ, ਬਾਜਵੇ ਨੇ ਤੇ ਤੇਲ ਪਵਾ ਲਿਆ। ਫਲਾਈ ਓਵਰ ਕਿੰਨੇ ਘੈਂਟ ਬਣਾਏ ਹੋਏ ਆ। ਆ ਚੁੱਕੇ ਅੰਮ੍ਰਿਤਸਰ ਦਾ ਗੋਲਡਨ ਗੇਟ। ਜਲੰਧਰ, ਲੁਧਿਆਣਾ, ਦਿੱਲੀ, ਇੱਧਰ ਬਟਾਲਾ ਪੈ ਜਾਂਦਾ। ਮਟਕਾ ਜਿਹਾ ਪਾ ਲਿਆ ਆਪਣੇ ਗਲੇ 'ਚ, ਦੇਖੋ। ਇਹਦਾ ਫਲੋ ਆ ਘਟ ਜੇ ਤੇ ਜਲਦੀ ਤੋਂ ਜਲਦੀ ਸਾਰਾ ਕੁਝ ਠੀਕ ਹੋ ਜੇ। ਹਾਂਜੀ, ਕੀ ਹਾਲ ਚਾਲ ਆ ਦੋਸਤੋ? ਨਵੇਂ ਵਲੌਗ ਸਵਾਗਤ ਹੈ। ਲੋ ਜੀ, ਭਰਾ ਤੁਹਾਡਾ ਫੇਰ ਆ ਚੁੱਕੇ ਅੰਮ੍ਰਿਤਸਰ ਤੇ ਤੁਹਾਨੂੰ ਅੱਜ ਇੰਟਰੋਡਕਸ਼ਨ ਕਰਨੇ ਆ ਸਾਡੇ ਬਾਜਵਾ ਭਰਾ ਦੇ ਨਾਲ। ਸੋ ਅੱਜ ਧੁੱਪ ਲੱਗੀ ਹੋਈ ਆ, ਅੰਮ੍ਰਿਤਸਰ ਵੀ ਧੁੱਪ ਲੱਗੀ ਦੀ ਹੈ ਤੇ ਬਟਾਲੇ ਵੀ ਧੁੱਪ ਲੱਗੀ ਹੋਈ ਹੈ ਬਹੁਤ ਤਿੱਖੀ। ਅੱਜ ਆਪਾਂ ਜਾ ਰਹੇ ਹਾਂ ਬਿਆਸ। ਉੱਥੋਂ ਦੀ ਲੋਕੇਸ਼ਨ ਵੀ ਵਿਖਾਵਾਂਗੇ, ਕੀ ਉੱਥੋਂ ਦਾ ਮਾਹੌਲ ਆ, ਠੀਕ ਆ। ਤੇ ਵਲੌਗ 'ਚ ਬਣੇ ਰਹੋ, ਵੀਡੀਓ ਪੂਰੀ ਤੁਹਾਨੂੰ ਦਿਖਾਵਾਂਗੇ। ਤੇ ਆਪਾਂ ਜਾ ਰਹੇ ਹਾਂ ਅੱਜ ਬਾਈਕ ਤੇ, ਬਾਜਵੇ ਦੀ ਬਹੁਤ ਪੁਰਾਣੀ ਬਾਈਕ ਆ ਸ਼ਿਵਾਲਾ। ਆ ਅੰਮ੍ਰਿਤਸਰ ਦਾ ਸ਼ਿਵਾਲਾ ਤੁਸੀਂ ਦੇਖਿਆ ਹੋਣਾ, ਤੁਹਾਨੂੰ ਦਰਸ਼ਨ ਕਰਾਨੇ ਆ। ਜੈ ਭੋਲੇਨਾਥ, ਬੋਲ ਸ਼ੰਕਰ ਭਗਵਾਨ ਕੀ ਜੈ। ਜੀ ਆਪਾਂ ਪਹੁੰਚ ਚੁੱਕੇ ਹਾਂ ਸ਼ਿਵਾਲਾ ਫਾਟਕ ਲਾਗੇ। ਸੋ ਮੋਸਟਲੀ ਜਦੋਂ ਵੀ ਤੁਸੀਂ ਆਓਗੇ ਨਾ, ਇਹ ਫਾਟਕ ਤੁਹਾਨੂੰ ਬੰਦ ਹੀ ਨਜ਼ਰ ਆਏਗਾ, ਕਦੀ ਖੁੱਲ੍ਹਾ ਨਹੀਂ ਹੁੰਦਾ। ਲੋ ਜੀ, ਇਹ ਸ਼ਿਵਾਲੇ ਦਾ ਫਾਟਕ ਆ ਤੇ ਟ੍ਰੇਨ ਆ ਚੁੱਕੀ ਆ, ਇਹ ਟ੍ਰੇਨ ਚੱਲੀ ਆ। ਫਾਟਕ ਖੁੱਲ੍ਹਦਾ, ਨਿਕਲਦੇ ਆ। ਫਾਟਕ ਖੁੱਲ੍ਹ ਚੁੱਕੇ ਨੇ, ਦਵਾਰ ਖੁੱਲ੍ਹ ਚੁੱਕੇ ਨੇ ਸਾਡੇ। ਸ਼ਿਵਾਲਾ ਫਾਟਕ ਪਾਰ ਕਰਕੇ ਆਪਾਂ ਪਹੁੰਚ ਗਏ ਸ਼ਾਨਪੁਰਾ ਚੌਂਕ ਹੈ, ਸ਼ਾਨਪੁਰਾ। ਤੇ ਮੀਂਹ ਨਾ, ਉਨੀ ਤਿੱਖੀ ਧੁੱਪ ਲੱਗੀ ਰਹੀ ਅੱਜ ਅੰਮ੍ਰਿਤਸਰ ਤੇ ਬਟਾਲੇ ਵੀ। ਲੋ ਜੀ, ਉਹ ਪਰੇ ਸਾਹਮਣੇ ਸੰਗਮ ਸਿਨੇਮਾ ਤੇ ਉੱਧਰ ਬੱਸ ਸਟੈਂਡ ਆਪਣਾ। ਲੋ ਜੀ, ਬਾਜਵਾ ਕਹਿੰਦਾ ਤੇਲ ਪਵਾਉਣਾ, ਤੇਲ ਪਵਾਉਣਾ ਆਪਾਂ ਇੱਥੇ। ਲੋ ਜੀ, ਇਹ ਜਹਾਜ਼ ਘਾਟ ਲਾਗੇ ਪੈਟਰੋਲ ਪੰਪ ਆ, ਬਾਜਵੇ ਨੇ ਤੇ ਤੇਲ ਪਵਾ ਲਿਆ। ਉੱਥੋਂ ਹੁਣ ਆਪਾਂ ਨਿਕਲਣ ਲੱਗੇ ਆ। ਟੈਂਕੀ ਕਰ ਲਈ ਇਹਨੇ ਬੰਦ। ਓਵਰ ਕਿੰਨੇ ਘੈਂਟ ਬਣਾਏ ਹੋਏ ਅੰਮ੍ਰਿਤਸਰ ਰੋਡ ਤੇ। ਟ੍ਰੈਫਿਕ ਇੱਥੇ ਬਹੁਤ ਜ਼ਿਆਦਾ ਹੁੰਦੀ ਆ। ਬਿਆਸ, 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 ਬਿਆਸ। ਲੋ ਜੀ, ਆ ਚੁੱਕੇ ਅੰਮ੍ਰਿਤਸਰ ਦਾ ਗੋਲਡਨ ਗੇਟ, ਤੁਹਾਨੂੰ ਦਿਖਾ ਰਹੇ ਆ, ਦੇਖੋ ਉੱਪਰੋਂ। ਚੌਂਕ ਦਾ ਪਹਿਲਾ ਚੌਂਕ ਆ, ਸਾਹਮਣੇ ਪੈ ਜਾਂਦਾ ਜਲੰਧਰ, ਲੁਧਿਆਣਾ, ਦਿੱਲੀ, ਇੱਧਰ ਬਟਾਲਾ ਪੈ ਜਾਂਦਾ ਤੇ ਇੱਧਰੋਂ ਆਪਾਂ ਆਏ ਆ, ਠੀਕ ਆ। ਔਰ ਉੱਪਰ ਬੱਦਲ ਦੇਖੋ ਕਿੰਨੇ ਘੈਂਟ ਲੱਗਣ ਡਏ ਆ। ਬਸ ਹੁਣ ਵਰੇ ਨਾ ਯਾਰ, ਬਹੁਤ ਨੁਕਸਾਨ ਹੋ ਚੁੱਕਿਆ ਪੰਜਾਬ ਦਾ। ਲੋ ਜੀ, ਆਪਾਂ ਹਾਈਵੇ ਤੇ ਚੜ੍ਹ ਚੁੱਕੇ ਆ ਤੇ ਬਾਜਵੇ ਨੇ ਮਟਕਾ ਜਿਹਾ ਪਾ ਲਿਆ ਆਪਣੇ ਗਲੇ 'ਚ, ਦੇਖੋ। ਜਹਾਜ਼ ਉੱਡਣ ਡਿਆ ਛੋਟਾ ਜਿਹਾ। ਲੋ ਜੀ, ਆ ਟੋਲ ਪਾਰ ਕੀਤਾ ਆਪਾਂ। ਬੰਦੇ ਨੇ ਰੈਸਟੋਰੈਂਟ ਬਣਾਇਆ ਹੋਇਆ ਖਾਣ ਪੀਣ ਦਾ ਸਮਾਨ।
ਲੋ ਜੀ, ਆਪਾਂ ਪਹੁੰਚ ਚੁੱਕੇ ਹਾਂ ਡਾਂਗਰਾ। ਸੋ ਸਾਡੇ ਲਵ ਸ਼ਾਹ ਦਾ ਪਿੰਡ ਹੈਗਾ ਇਹ ਡਾਂਗਰਾ। ਲਵ ਭਰਾ ਆਪਣਾ ਜਿਹੜਾ ਸਟਰੀਆ ਵਾ, ਉਹਦੇ ਪਿੰਡ ਲਾਗੇ ਪਹੁੰਚ ਚੁੱਕੇ ਆ ਡਾਂਗਰਾ।
ਕਿ ਯਾਰ ਆਹ ਗਾਈਆਂ ਜਿੱਥੇ ਮਰਜ਼ੀ ਲੈ ਕੇ ਤੁਰ ਪੈਂਦੇ ਆ।
ਆ ਵੇਖੋ ਯਾਰ, ਬੱਸ ਵਾਲਾ ਕੀ ਆ ਹਾਲ ਕਰ ਗਿਆ, ਘੱਟਾ ਘੱਟਾ ਕਰ ਗਿਆ ਪੂਰਾ, ਬਹੁਤ ਜ਼ਿਆਦਾ ਘੱਟਾ, ਮੂੰਹ ਬੰਨ੍ਹਣਾ ਪੈ ਰਿਹਾ ਸਾਨੂੰ। It was very very ਜ਼ਿਆਦਾ ਜ਼ਿਆਦਾ ਘੱਟਾ ਪੈਰ ਮਾ। ਲੋ ਜੀ, ਆਪਾਂ ਰਈਆ ਪਹੁੰਚ ਚੁੱਕੇ ਆ। ਰਈਆ ਵਾ, ਠੀਕ ਆ, ਉੱਧਰ
ਪੁਲ ਕੰਪਲੀਟ ਹੋ ਚੁੱਕਿਆ ਆ, ਬਾਕੀ ਉਧਰੋਂ ਹੋਣ ਵਾਲਾ ਵਾ।
ਆ ਬਾਕੀ ਸਾਰਾ ਉੱਥੋਂ ਤੱਕ ਕੰਪਲੀਟ ਹੋਇਆ ਪਿਆ ਰਈਏ ਦਾ ਪੁੱਲ। ਸੋ ਲੋ ਜੀ, ਆਪਾਂ ਪਹੁੰਚਣ ਲੱਗੇ ਆ ਦਰਿਆ ਤੇ। ਸੋ ਆ ਪੁਲ ਤੇ ਆਪਾਂ ਚੜ ਗਏ ਆ। ਹੁਣ ਤੁਹਾਨੂੰ ਦਰਿਆ ਦੀ ਲੋਕੇਸ਼ਨ ਦਾ ਪਾਣੀ ਦਿਖਾਉਂਦੇ ਆ।
ਆਹ ਦੇਖੋ ਯਾਰ ਥੱਲੇ ਪਾਣੀ ਦਰਿਆ ਦਾ।
ਥੱਲੇ ਬਿਆਸ ਦਾ ਦਰਿਆ ਦਾ ਪਾਣੀ।
ਬਿਆਸ ਦਰਿਆ ਏ ਤੇ ਪਾਣੀ ਦਾ ਰੋੜਮਾ ਬਹੁਤ ਤੇਜ਼ ਸੀ ਪਹਿਲਾਂ, ਤੇ ਅੱਜ ਜਿਹੜਾ ਬਿਆਸ ਦਰਿਆ ਦਾ ਜਿਹੜਾ ਰੋੜਮਾ ਪਾਣੀ ਆ, ਉਹ ਥੋੜਾ ਘਟ ਗਿਆ। ਸੋ ਆਹ ਦੇਖੋ ਥੱਲੇ।
ਪਤਾ ਹੈ ਲਾਗੇ ਜਾ ਕੇ ਕਿੰਨੇ ਪਿੰਡਾਂ ਦਾ ਨੁਕਸਾਨ ਹੋਇਆ ਵਾ। ਤੇ ਇਸ ਟਾਈਮ ਮੈਂ ਬਿਆਸ ਦਰਿਆ ਦੇ ਕੰਢੇ ਤੇ ਆ।
ਆ ਵਾ। ਸੋ ਅੱਜ 4 ਤਰੀਕ ਆ, 4 ਸਤੰਬਰ ਆ। ਸੋ ਅੱਜ ਧੁੱਪ ਵੀ ਲੱਗੀ ਹੋਈ ਆ, ਦੇਖੋ ਸੂਰਜ ਉੱਪਰ, ਬੱਦਲ ਸਾਫ਼ ਆ ਉੱਪਰ, ਤੇ ਥੱਲੇ ਪਾਣੀ ਦਾ ਜਿਹੜਾ ਵਹਾਅ ਆ ਥੋੜਾ ਘਟ ਗਿਆ ਆ। ਦੇਖੋ ਇਸ ਟਾਈਮ ਬਿਆਸ ਦਰਿਆ ਤੇ ਆ। ਉਹ ਸਾਹਮਣੇ ਤੁਸੀਂ ਦੇਖਣ ਦੇ ਹੋ, ਉਹ ਟ੍ਰੇਨ ਦੀ ਪਟਰੀ ਆ ਸਾਰੀ, ਮੇਨ ਪੁੱਲ ਆ। ਮੀਂਹ ਕਰਕੇ ਪਹਿਲਾਂ ਬਹੁਤ ਜ਼ਿਆਦਾ ਸੀ, ਪਰ ਹੁਣ ਜਿਹੜਾ ਪਾਣੀ ਦਾ ਵਹਾਅ ਆ ਬਹੁਤ ਜ਼ਿਆਦਾ ਘਟ ਗਿਆ।
ਇਹ ਪੁਲ ਦੇ ਹਾਈਵੇ ਤੇ ਆ। ਆ ਦੇਖੋ ਪਿੱਛੇ, ਪਿੱਛੋਂ ਦੇਖੋ ਗੱਡੀਆਂ ਆ ਜਾ ਰਹੀਆਂ ਵਾ। ਤੁਸੀਂ ਦੇਖ ਹੀ ਰਹੇ ਹੋ ਵੀਡੀਓ ਦੇ ਵਿੱਚ ਕਿੰਨੇ ਜ਼ਿਆਦਾ ਜਿਹੜੇ ਆਪਣੇ ਪੰਜਾਬੀ ਵੀਰ ਪਰੇਸ਼ਾਨੀ ਦਾ।
ਆ ਸਾਹਮਣੇ ਹਾਈਵੇ ਆ ਬਿਲਕੁਲ। ਉਹ ਤੁਹਾਨੂੰ ਬਾਕੀ ਇੱਧਰ ਲੈ ਕੇ ਜਾਣਾ। ਇੱਧਰ ਵੀ ਦੇਖੋ ਤੁਸੀਂ ਪਾਣੀ, ਥੱਲੇ ਪਾਣੀ ਰੋੜਮਾ ਦੇਖੋ ਯਾਰ ਕਿੱਦਾਂ ਆ ਰਿਹਾ। ਅੱਜ ਥੋੜਾ ਪਾਣੀ ਦੀ ਸਪੀਡ ਘੱਟ ਹੈਗੀ ਆ, ਨਹੀਂ ਤੇ ਪਾਣੀ ਦੀ ਸਪੀਡ ਬਹੁਤ ਜ਼ਿਆਦਾ ਸੀ। ਉਹ ਪੁਲ ਦੇ ਉੱਤੇ ਬਣਿਆ, ਉੱਥੋਂ ਗੱਡੀਆਂ ਜਾ ਰਹੀਆਂ, ਇੱਧਰੋਂ ਆਉਣ ਦਾ ਤੇ ਉੱਧਰੋਂ ਜਾਣ ਦਾ ਬਣਿਆ।
ਦਰਿਆ ਦੇ ਹਾਈਵੇ ਪੁਲ ਤੇ ਆ। ਦੇਖੋ ਪਾਣੀ ਦਾ ਵਹਾਅ ਜਿਹੜਾ ਬਿਲਕੁਲ ਘਟ ਗਿਆ।
ਦੇਖੋ ਟਰੱਕ ਟਰੁੱਕ ਸਾਰੇ ਇੱਥੋਂ ਆ ਜਾ ਰਹੇ ਨੇ।
ਹੁਣ ਆਪਾਂ ਅੰਦਰ ਜਾਂਦੇ ਆ।
ਤੇ ਮਤਲਬ ਸਪੀਡ ਤੇ ਚਲੋ ਘੱਟ ਆ, ਪਰ ਕਾਫੀ ਦਰਿਆ ਭਰਿਆ ਹੋਇਆ ਵਾ। ਇਹ ਸੁੱਕਾ ਹੁੰਦਾ ਸੀ, ਕਾਫੀ ਉੱਪਰ ਹੱਦ ਤੱਕ ਪਾਣੀ ਆ ਜਾਂਦਾ ਵਾ।
ਹਾਂ, ਦਰਿਆ ਜਿਹੜਾ ਨਾ ਪੂਰਾ ਭਰਿਆ, ਫਲੋ ਪੂਰਾ ਤਾਂ ਤੱਕ ਭਰਿਆ। ਦੇਖੋ ਸਾਰਾ A to Z।
ਤੇ ਕੀ ਮਾਹੌਲ ਚੱਲ ਰਿਹਾ ਇੱਥੋਂ ਦਾ?
ਸੋ ਆਹ ਦੇਖੋ ਬੱਸਾਂ ਪੂਰੀਆਂ ਭਰੀਆਂ ਜਾ ਰਹੀਆਂ ਨੇ।
ਤੇ ਆਪਾਂ ਸਪੈਸ਼ਲੀ ਅੱਜ ਲੋਕੇਸ਼ਨ ਦੇਖਣ ਆਏ ਆ ਬਿਆਸ ਦਰਿਆ ਦੀ। ਤੇ ਪਾਣੀ ਤਾਂ ਬਹੁਤ ਤੇਜ਼ ਹੈ, ਨਹੀਂ ਹੈਗਾ ਨਾ, ਪਰ ਭਰਿਆ ਫੁੱਲ ਆ ਪੂਰਾ। ਤੇ ਬਾਕੀ
ਸੋ ਸਾਹਮਣੇ ਫੌਜੀ ਜਵਾਨਾਂ ਦੀ ਗੱਡੀ ਜਾ ਰਹੀ ਹੈ।
ਮਿਹਰ ਕਰੇ ਸਭ ਜਲਦੀ ਤੋਂ ਜਲਦੀ ਠੀਕ ਹੋ ਜੇ। ਜਿੱਦਾਂ ਕਿ ਤੁਸੀਂ ਦੇਖ ਰਹੇ ਹੋ ਸਾਡੇ ਪੰਜਾਬ ਦੇ ਵਿੱਚ ਹੜ੍ਹ ਦਾ ਇੱਦਾਂ ਦਾ ਮਾਹੌਲ ਆ ਚੁੱਕਿਆ ਵਾ ਤੇ ਕਿੰਨੇ ਲੋਕਾਂ ਦੇ ਘਰ ਬੇਘਰ ਹੋ ਚੁੱਕੇ ਨੇ, ਘਰਾਂ ਤੱਕ ਪਾਣੀ ਵੜ ਗਿਆ ਵਾ। ਬਹੁਤ ਜ਼ਿਆਦਾ ਆਪਣੇ ਪੰਜਾਬੀ ਵੀਰ ਇਸ ਮੁਸ਼ਕਿਲ ਦਾ ਸਾਹਮਣਾ ਕਰਦੇ ਪਏ ਨੇ। ਸੋ I hope ਜਿਹੜਾ ਜਿਹੜਾ ਪਾਣੀ ਦਾ ਫਲੋ ਆ ਘੱਟ ਜੇ ਤੇ ਜਲਦੀ ਤੋਂ ਜਲਦੀ ਸਾਰਾ ਕੁਝ ਠੀਕ ਹੋ ਜੇ। ਸੋ ਜਿਹੜਿਆਂ ਨੂੰ ਆਪਣੇ ਆਪਣੇ ਘਰ ਮਾਨ ਰਹਿ ਸਕਣ। ਯਾਰ ਜੋ ਆਪਾਂ ਵੀਡੀਓ ਦੇਖਦੇ ਆ ਨਾ ਯਾਰ, ਬੜਾ ਦਿਲ ਨੂੰ ਹੋਲ ਜਿਹਾ ਪੈਂਦਾ। ਬਾਕੀ ਕਹਿੰਦੇ ਨੀ, ਜਿਸ ਤਨ ਲਾਗੇ ਉਹੀ ਜਾਣੇ, ਜਿਹਦੇ ਸਿਰ ਤੇ ਪਈ ਆ।
ਸਰਕਾਰਾਂ ਕੋਈ ਆਪਣਾ ਸਿਸਟਮ ਥੋੜਾ ਸਹੀ ਕਰੋ, ਆਪਣੇ ਬੁੱਧੇ ਸ਼ਾਹ ਵਾਂਗੂ ਆਪਾਂ ਕਦੀ ਜ਼ਿੰਦਗੀ 'ਚ ਵੀ ਨਹੀਂ ਬਣ ਸਕਦੇ। ਆਪਾਂ ਘੱਟੋ ਘੱਟ 1000 ਸਾਲ ਪਿੱਛੇ ਹੈਗੇ ਆ। ਆਪਾਂ ਉਹਨਾਂ ਵਰਗੇ ਬਣ ਹੀ ਨਹੀਂ ਸਕਦੇ ਜਿੱਦਾਂ ਦਾ ਇੱਦਾਂ ਦਾ ਮਾਹੌਲ ਹੋ ਚੁੱਕਿਆ ਹੈ ਆਪਣੇ ਪੰਜਾਬ ਦੇ ਵਿੱਚ। ਆਹ ਦੇਖੋ ਯਾਰ ਥੱਲੇ ਪਾਣੀ, ਬਿਆਸ ਦਰਿਆ ਦਾ ਪਾਣੀ ਵੇਖੋ, ਹੁਣ ਥੋੜੀ ਸਪੀਡ ਤੇਜ਼ ਲੱਗਣ ਲੱਗੀ ਆ। ਕਿੱਦਾਂ ਰੋੜਵਾਂ ਪਾਣੀ ਆ ਬਿਆਸ ਦਰਿਆ ਦਾ, ਘਰਾਂ ਘਰਾਂ ਤੱਕ ਵੜ ਗਿਆ ਯਾਰ, ਹਰ ਇੱਕ ਦੇ ਪਿੰਡਾਂ ਤੱਕ। ਪਿੱਛੇ ਰੇਲਵੇ ਲਾਈਨ ਦੀ ਪਟਰੀ ਆ ਬਣੀ ਹੋਈ, ਠੀਕ ਆ। ਤੋ ਆਪਣਾ ਜਿਹੜਾ ਦਰਿਆ ਏ ਪੂਰਾ ਭਰਿਆ ਹੈ, ਪੰਜਾਬ 'ਚ ਬਹੁਤ ਜ਼ਿਆਦਾ ਬੇਘਰ ਹੋ ਚੁੱਕੇ ਹੋਏ ਨੇ। ਸੋ ਬਹੁਤ ਜ਼ਿਆਦਾ ਹੋਰ ਤਰ੍ਹਾਂ ਲੱਗਦਾ। ਬਾਈ ਤੁਸੀਂ ਕੀ ਕਹਿਣਾ ਚਾਹੋਗੇ?
ਬਸ ਇਹੀ ਹੈ ਕਿ ਪਰਮਾਤਮਾ ਮਿਹਰ ਕਰੇ, ਸਭ ਜਣੇ ਅਰਦਾਸ ਕਰੋ ਕਿ Punjab ਦਾ ਮਾਹੌਲ ਠੀਕ ਠਾਕ ਹੋ ਜੇ ਤੇ ਜਿਹੜੇ ਲੋਕ ਉਜੜ ਚੁੱਕੇ ਆ, ਪਰਮਾਤਮਾ ਉਹਨਾਂ ਨੂੰ ਫੇਰ ਦੁਬਾਰਾ ਵਸਾਵੇ ਜਲਦੀ ਤੋਂ ਜਲਦੀ, ਉਹਨਾਂ ਦੇ ਘਰ ਬਾਰ ਫੇਰ ਬਣਨ, ਲੋਕੀ ਆਪਣੇ ਕੰਮਾਂ ਕਾਰਾਂ ਜਾਣ, ਬੱਚੇ ਸਕੂਲ ਜਾਣ। ਤੇ ਆਪਣੇ ਅੰਮ੍ਰਿਤਸਰ ਤੋਂ ਬਿਆਸ ਪੁਲ ਦੇ ਉੱਤੇ ਮੋਟਰਸਾਈਕਲ ਲੱਗਾ।
ਮੈਂ ਬਿਆਸ ਦਰਿਆ ਤੇ ਤੁਹਾਨੂੰ ਇੱਕ ਹੋਰ ਚੀਜ਼ ਵਿਖਾਣਾ, ਤੇ ਕੋਈ ਵੀ ਮੇਰਾ ਵੀਰ ਭਰਾ ਜੇ ਵੇਖਣ ਆਏਗਾ ਨਾ ਪਾਣੀ ਪੂਣੀ, ਸੋ ਯਾਰ ਆਹ ਚੀਜ਼ਾਂ ਨਾ ਜਿਹੜੀਆਂ, ਆਹ ਦੇਖੋ, ਆਹ ਥੱਲੇ ਬਿਲਕੁਲ ਕੁਛ ਨਹੀਂ ਹੈਗਾ। ਤੇ ਇੱਥੇ ਮੇਰਾ ਵੀਰ ਭੈਣ ਜੋ ਵੀ ਕੋਈ ਆਏਗਾ ਨਾ ਵੇਖਣ, ਤੇ ਯਾਰ ਇੱਥੋਂ ਅਵੇਅਰ ਹੀ ਰਿਹੋ, ਆ ਵੀ ਟੁੱਟਣ ਵਾਲੇ ਹੋਏ ਦੇ ਆ। ਦੇਖੋ ਥੱਲੇ ਕੱਖ ਨਹੀਂ ਹੈਗਾ, ਐਵੇਂ ਥੱਲੇ ਸੱਟ ਪੈਰ ਲਵਾਓਗੇ ਕੋਈ ਫਾਇਦਾ ਨਹੀਂ ਆ। ਦੇਖੋ ਥੱਲੇ ਪੂਰਾ ਦਾ ਪੂਰਾ ਥੱਲੇ ਵੀ ਜਾ ਸਕਦਾ, ਤੇ ਅਵੇਅਰ ਰਿਹੋ, ਇਹਦੇ ਉੱਪਰ ਨਹੀਂ ਬਹਿਣਾ। ਇਹਦੇ ਉੱਪਰ ਜਿਹੜਾ ਜਿਹੜੀ ਬਣੀ ਹੋਈ ਨਾ ਇਹਦੇ ਤੇ, ਇੱਥੇ ਖਲੋਏ ਖਲੋਏ ਨਾ ਮੇਰਾ ਭਰਾ ਯਾਰ। ਆਹ ਸਾਰਾ ਯਾਰ ਬਸ ਵਿਰਲ ਈ ਵਿਰਲ ਆ ਤੇ ਕੋਈ ਸਪੋਰਟ ਨਹੀਂ ਹੈਗੀ, ਪਤਾ ਕੋਈ ਨਹੀਂ ਕਿਹੜੇ ਵੇਲੇ ਕਦੋਂ ਟੁੱਟ ਜੇ ਤੇ ਥੱਲੇ ਜਾ ਪਓ। ਸੋ ਠੀਕ ਆ ਮੇਰਾ ਭਰਾ, ਦੇਖੋ ਸਾਰੀ ਮੇਰਾ ਵੀਰ ਭੈਣ ਭਰਾ ਜੀ ਬਿਆਸ ਪੁਲ ਤੇ ਆਏਗਾ ਨਾ ਯਾਰ, ਆਹ ਲਾਈਨਾਂ ਤੇ ਖੜੇ ਹੋਣਾ ਯਾਰ ਮੇਰਾ ਵੀਰ, ਠੀਕ ਆ। ਤੇ ਕੋਈ ਪਤਾ ਨਹੀਂ ਕਿਹੜੇ ਵੇਲੇ ਟੁੱਟ ਜੇ, ਇੰਨਾ ਮਜ਼ਬੂਤ ਨਹੀਂ ਹੋਇਆ ਨਾ, ਕੱਲੀ ਇਹ ਮੱਕੀ ਪਲਸਤਰ ਕਰਕੇ ਉੱਪਰ ਅੜਾਈਆਂ ਹੀ ਹੋਈਆਂ, ਕੋਈ ਪਤਾ ਨਹੀਂ ਕਿਹੜੇ ਵੇਲੇ ਟੁੱਟ ਜੇ ਤੇ ਥੱਲੇ ਡਿੱਗ ਜੇ। ਸੋ ਯਾਰ ਬਾਕੀ ਅੱਜ ਦੀ ਆਹ ਵੀਡੀਓ ਸੀ ਪਾਣੀ ਕਿ ਯਾਰ ਉਹਨਾਂ ਨੇ ਬੈਰੀਕੇਡ ਲਾਏ ਹੋਏ ਆ, ਮੈਂ ਕਿ ਇਹਦੇ ਪੁਲਿਸ ਵਾਲਿਆਂ ਨੇ ਬੈਰੀਕੇਡ ਲਾਏ ਹੋਏ ਕਿ ਇਹਨਾਂ ਉੱਤੇ ਨਹੀਂ ਚੱਲਣਾ। ਬਾਕੀ ਤੁਸੀਂ ਅਵੇਅਰ ਹੀ ਰਹੋ ਆਪ ਹੀ, ਠੀਕ ਆ। ਔਰ ਬਾਬੇ ਦੇ ਵਿਸਰਜਨ ਕਰਨ ਜਾ ਰਿਹਾ ਬਾਈ, ਗਣਪਤੀ ਬਾਪਾ ਦੇ ਵਿਸਰਜਨ ਕਰਨ ਲਈ ਜਾ ਰਹੇ ਨੇ। ਲੋ ਜੀ, ਆਹ ਥੋੜਾ ਚੌਕ ਆ।
ਹੁਣ ਆਪਾਂ ਜਾ ਰਹੇ ਹਾਂ ਵਾਪਸੀ। ਸੋ ਅੱਜ ਦੀ ਤੁਹਾਨੂੰ ਮੈਂ ਅਪਡੇਟ ਦੇ ਦਿੱਤੀ ਆ ਬਿਆਸ ਦਰਿਆ ਦੀ। ਅੱਜ 4 ਸਤੰਬਰ ਆ, ਮੈਂ ਤੁਹਾਨੂੰ ਇੱਕ ਵਾਰੀ ਫੇਰ ਕਹਿ ਰਿਹਾ, 4 ਸਤੰਬਰ ਆ 2025 ਦੇ ਸ਼ਾਮ ਦੇ 4 ਵਜੇ ਆ।
2025।
ਯਾਰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜਰੂਰ ਮੇਰਾ।
ਲੋ ਜੀ, ਆਹ ਆ ਗਿਆ ਬਿਆਸ ਦਾ ਅੱਡਾ, ਠੀਕ ਆ, ਉਹ ਸਾਹਮਣੇ ਰੇਲਵੇ ਸਟੇਸ਼ਨ ਆ। ਜੇ ਕੋਈ ਵੀ ਮੇਰਾ ਵੀਰ ਭੈਣ ਭਰਾ ਇਹ ਵੀਡੀਓ ਵੇਖਣ ਡਿਆ ਬਟਾਲੇ ਵਾਲਾ, ਬਾਈ ਜੇ ਰਾਤੀ ਹਨੇਰੇ ਸਵੇਰੇ ਜੇ ਤੁਸੀਂ ਇੱਥੇ ਬਿਆਸ ਉਤਰਦੇ ਹੋ ਨਾ, ਤਾਂ ਬਾਈ ਇੱਥੇ ਬਹੁਤ ਜ਼ਿਆਦਾ ਘੱਟ ਚਾਂਸ ਆ ਜਿਹੜੀ ਤੁਹਾਨੂੰ ਬਟਾਲੇ ਦੀ ਬੱਸ ਮਿਲ ਜੇ, ਕਿਉਂਕਿ ਬਟਾਲੇ ਦੀ ਸਰਵਿਸ ਬਹੁਤ ਜ਼ਿਆਦਾ ਘੱਟ ਹੈਗੀ ਆ। ਅੰਮ੍ਰਿਤਸਰ 'ਚ ਤੁਹਾਨੂੰ ਮਿੰਟ ਮਿੰਟ ਬਾਅਦ ਤੁਹਾਨੂੰ ਬੱਸ ਇੱਥੋਂ ਮਿਲ ਜੇਗੀ। ਆਪਣੇ ਬਟਾਲਾ ਸ਼ਹਿਰ ਦੀ ਸਰਵਿਸ ਬਹੁਤ ਘੱਟ ਹੈਗੀ ਬਿਆਸ ਤੋਂ। ਇਸ ਕਰਕੇ ਹਨੇਰੇ ਸਵੇਰੇ ਕਦੀ ਵੀ ਤੁਸੀਂ ਬਿਆਸ ਨਾ ਉਤਰਿਓ, ਤੁਸੀਂ ਅੰਮ੍ਰਿਤਸਰ ਚੱਲ ਜਿਓ, ਅੰਮ੍ਰਿਤਸਰ ਵਾਧੂ ਬੱਸਾਂ ਆਪਣੇ ਬਟਾਲੇ ਨੂੰ। ਠੀਕ ਆ ਮੇਰਾ ਭਰਾ।
ਬਾਈ, ਕੀ ਨਾਂ ਤੁਹਾਡਾ? ਹੈਪੀ ਬਾਈ ਇੱਥੇ ਹੁੰਦਾ ਮੇਨ ਗੇਟ ਤੇ। ਹੁਣ ਤੁਹਾਨੂੰ ਮੈਂ ਅੰਦਰ ਲੈ ਕੇ ਚੱਲਦਾ। ਉਹ ਦੁਕਾਨ ਹੈਗੀ ਜੀ ਬਬਲੂ ਸਵੀਟਸ, ਰਈਏ ਚੌਂਕ 'ਚ ਜੀ, ਠੀਕ ਆ। ਸੋ ਬਾਈ ਹੁਣੀ ਇਹਨਾਂ ਦਾ ਫਰੈਸ਼ ਜੋ ਵੀ ਸਮਾਨ ਇੱਥੇ ਆਪ ਸਮਾਨ ਬਣਾਉਂਦੇ ਆ ਤੇ ਸਮੋਸੇ ਵਗੈਰਾ ਸਾਰੇ ਬਾਈ ਹੁਣੀ। ਸੋ ਬਾਈ, ਕਿੰਨੇ ਟਾਈਮਿੰਗ ਕੀ ਆ ਆਪਣੀ?
ਹਾਂਜੀ।
ਟਾਈਮਿੰਗ ਕੀ ਆ ਆਪਣੀ?
ਟਾਈਮ ਵੀ 7:30 ਦਾ ਸਵੇਰੇ।
ਤੇ ਰਾਤ ਕਿੰਨੇ ਵਜੇ ਤੱਕ?
ਰਾਤ ਨੂੰ 7:30 ਦਾ।
ਅੱਛਾ, 7:30 ਵਜੇ ਤੱਕ, ਠੀਕ ਆ। ਬਾਕੀ ਸਾਰਾ ਸਮਾਨ ਤੁਹਾਨੂੰ ਮਿਲ ਜਾਏਗਾ। ਉਹ ਵੇਖੋ, ਬਾਕੀ ਬਾਈ ਹੁਣਾਂ ਪਿੱਛੇ ਸਮੋਸੇ ਸਮੋਸੇ ਬਣਾ ਕੇ ਲਾਏ ਆ। ਸੋ ਚੱਲਦੇ ਆ ਅੰਦਰ। ਹੁਣ ਤੁਹਾਡਾ ਅੰਦਰ ਜਾ ਰਿਹਾ। ਇਹਨਾਂ ਦਾ ਅੰਦਰ ਸੈਟਅਪ ਆ ਪੂਰਾ। ਬਾਕੀ ਦੇਖੋ, ਗਿਫਟ ਸੈੱਟ ਵੀ ਤੁਹਾਨੂੰ ਇੱਥੇ ਮਿਲ ਜਾਣਗੇ ਯਾਰ। ਤਰ੍ਹਾਂ ਇੱਥੇ ਬਹਿਣ ਦਾ ਪੂਰਾ ਸੈਟਅਪ ਵੀ ਬਣਾਇਆ ਹੋਇਆ ਵਾ। ਤੁਹਾਨੂੰ ਹਰ ਤਰ੍ਹਾਂ ਦੀ ਮਿਠਾਈ ਵਗੈਰਾ ਵੀ ਇੱਥੇ ਮਿਲ ਜੇਗੀ। ਜਾਮਨੂ ਵਗੈਰਾ ਵੀ ਤੁਹਾਨੂੰ ਇੱਥੇ ਮਿਲ ਜਾਣਗੇ। ਮਿੱਠਾ ਹੈ ਇੱਥੇ ਖਾਣ। ਸੋ ਆਹ ਦੇਖੋ ਯਾਰ, ਬਾਜਵਾ ਇਕੱਲਾ ਹੀ ਮੱਤ ਦੇ ਹੁੰਦੇ ਆ ਸਮੋਸੇ ਨੂੰ, ਇਕੱਲਾ ਹੀ ਲੱਗਾ ਹੋਇਆ ਵੀ ਦੋ ਦੋ ਪਲੇਟਾਂ। ਬਾਜਵਾ, ਕੀ ਖਾਣਾ ਜੀ? ਹੈਂ? ਨਹੀਂ ਨਹੀਂ, ਬਸ ਖਾ। ਤੇ ਲੋ ਜੀ, ਮੈਂ ਤੇ ਆਪਣੇ ਵਾਸਤੇ ਥੰਬਸ ਅਪ ਮੰਗਾਈ ਜੇ, ਠੀਕ ਆ। ਬਾਜਵਾ ਇੱਥੇ ਖਾਣ ਡਿਆ। ਸਾਨੂੰ ਕਿਹਾ ਸੀ ਮੈਂ ਚੱਲ ਘੁਮਾ ਕੇ ਆਉਂਦੇ ਆ। ਤੇਲ ਵੀ ਮੈਂ ਪਵਾ ਕੇ ਦਿੱਤਾ, ਖਰਚਾ ਵੀ ਸਾਰਾ ਮੇਰਾ ਕਰਾ ਦਿੰਦਾ, ਤੂੰ ਫਿਰ ਮੇਰਾ ਕਹਿਣਾ ਵੀ ਨਹੀਂ ਜੇ ਮੰਨਦਾ। ਇਹਨੂੰ ਸਮਝਾਓ ਜਰਾ, ਕੀ ਕਹਿਣਾ ਚਾਹੇਂਗਾ, ਦੱਸ। ਲੋ ਜੀ, ਅੱਜ ਦੀ ਵੀਡੀਓ ਆਪਾਂ ਇੱਥੇ ਸਮਾਪਤ ਕਰਦੇ ਹਾਂ, ਠੀਕ ਆ। ਸੋ ਅੱਜ ਦੀ ਇਹ ਅਪਡੇਟ ਸੀ, ਠੀਕ ਆ। ਬਿਆਸ ਦਰਿਆ ਦਾ ਜਿਹੜਾ ਪਾਣੀ ਆ, ਮਤਲਬ ਕਿ ਫਲੋ ਚ ਘਟ ਗਿਆ ਨਾ, ਬਾਕੀ ਦਰਿਆ ਪੂਰਾ ਭਰਿਆ ਹੋਇਆ, ਠੀਕ ਆ। ਸੋ ਵੀਡੀਓ ਚੰਗੀ ਲੱਗੀ ਲਾਈਕ ਕਰਿਓ, ਜੇ ਨਵੇਂ ਹੋ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਠੀਕ ਆ। Bye bye.